ਬਾਜਾਂ ਨੂੰ ਕਾਹਦਾ ਮਿਹਣਾ, ਘਰ ਖੁੱਸੇ ਘਟੀ ਆਬਾਦੀ ਦਾ। ਸਾਡੇ ਪੁਰਖੇ ਵਾਹ ਕੇ ਤੁਰ ਗਏ ਨਕਸ਼ਾ ਸਾਡੀ ਆਜ਼ਾਦੀ ਦਾ। ਉਹਨਾਂ ਸ਼ਹੀਦਾਂ ਦੇ ਕਿਰਪਾ ਕਰਕੇ ਅੱਜ ਆਪਾਂ ਇਕੱਠੇ ਹੋਏ ਆ। ਇਹੋ ਜਿਹਾ ਜ਼ੁਲਮ ਹੋਇਆ ਚੁਰਾਸੀ ਦੇ ਵਿੱਚ, ਇੰਨਾ ਜ਼ੁਲਮ ਕਰਕੇ ਸਾਡੇ ਸਿੱਖਾਂ ਦਾ ਸ਼ਹੀਦਾਂ ਦਾ ਖੂਨ ਵਹਾ ਕੇ ਸਰੋਵਰ ਦਰਬਾਰ ਸਾਹਿਬ ਦਾ ਜੋ ਭਰ ਦਿੱਤਾ ਖੂਨ ਨਾਲ, ਤੇ ਇੰਦਰਾ ਪਾਪਰ ਨੂੰ ਫੇਰ ਵੀ ਚੈਨ ਨਹੀਂ ਆਇਆ। ਉਹ ਜਿੱਤ ਕੇ ਵੀ ਹਾਰ ਮਹਿਸੂਸ ਕਰ ਰਹੀ ਸੀ। ਪਰ ਜੋ ਸਾਡੇ ਸ਼ਹੀਦ ਹੋਏ ਨੇ ਉਹਨਾਂ ਦਾ ਇਤਿਹਾਸ ਪੜ੍ਹੀਏ ਤੇ ਉਹਨਾਂ ਤੋਂ ਵਾਰੇ-ਵਾਰੇ ਜਾਂਦੇ ਆ ਵੀ ਦੁਨੀਆ ਦੀ ਕੋਈ ਵੀ ਧਨ ਦੌਲਤ ਕੀਮਤ ਇਹੋ ਜਿਹੀ ਨਹੀਂ ਹੈ ਜਿਹੜੀ ਉਹਨਾਂ ਤੋਂ ਉੱਤੇ ਲੰਘ ਜੇ। ਆਪਾਂ ਨੂੰ, ਪਿੰਡਾਂ ਵਾਲਿਆਂ ਨੂੰ, punjab ਦੇ ਜਾਇਆਂ ਨੂੰ, ਸਿੱਖਾਂ ਦੇ ਬੱਚਿਆਂ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਵੀ ਇੱਕ ਸ਼ਹੀਦ ਦੀ ਕੀਮਤ ਕੀ ਹੁੰਦੀ ਹੈ। ਜਿਹੜੇ ਸ਼ਹੀਦਾਂ ਨੇ ਸਾਡੇ ਲਈ, ਸਾਡੀਆਂ ਇੱਜ਼ਤਾਂ ਲਈ, ਸਾਡੀਆਂ ਦਸਤਾਰਾਂ ਲਈ, ਸਾਡੇ ਗੁਰੂ ਘਰਾਂ ਲਈ, ਉਸ ਅਕਾਲ ਤਖਤ ਲਈ ਸ਼ਹੀਦੀ ਦਿੱਤੀ ਹੋਵੇ ਨਾ, ਉਹ ਸਾਨੂੰ ਕਦੇ ਭੁੱਲਣੀ ਨਹੀਂ ਚਾਹੀਦੀ। ਬਹੁਤ ਮਹਾਨ ਕੁਰਬਾਨੀਆਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੀ। ਅੱਜ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਆ। ਸਾਰੀ ਸੰਗਤ ਨੂੰ ਬੇਨਤੀ ਹੈ, ਭਾਈ ਸਰਬਜੀਤ ਸਿੰਘ ਜੀ ਨੂੰ ਆਪਣਾ ਬਜ਼ੁਰਗ ਬੱਚਾ ਸਮਝਣ, ਹਾਣੀ ਉਹਨਾਂ ਦੇ, ਉਹਨਾਂ ਨੂੰ ਆਪਦਾ ਵੱਡਾ ਭਰਾ ਸਮਝਣ ਤੇ ਆਪਾਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਆਪਾਂ ਇਹਨਾਂ ਸ਼ਹੀਦਾਂ ਦਾ ਦੇਣ ਨਹੀਂ ਦੇ ਸਕਦੇ। ਇਹਨਾਂ ਸ਼ਹੀਦਾਂ ਨੂੰ ਕੀ ਦੇ ਦਿਆਂਗੇ? ਇਹਨਾਂ ਨੂੰ ਤਾਂ ਇੱਕ ਐਮਪੀ ਦੀ ਕੁਰਸੀ ਛੱਡੋ, ਜੇ ਸ਼ਹੀਦਾਂ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਵੀ ਬਹਾ ਦਈਏ ਤੇ ਆਪਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਭੈਣ ਜੀ ਹੁਣੀ ਦੱਸ ਕੇ ਗਏ ਆ, ਕੋਠੀਆਂ ਮਹਿਲਾਂ ਚੋਂ ਨਿਕਲ ਕੇ ਬੱਚਿਆਂ ਨੂੰ ਲੈ ਕੇ ਮਾਤਾ ਬਿਬਲ ਕੌਰ ਮੋਟਰਾਂ ਤੇ ਉਹਨਾਂ ਨੇ ਰਾਤਾਂ ਕੱਟੀਆਂ ਬੱਚਿਆਂ ਦੇ ਨਾਲ। ਉਹ ਆਹ ਦਿਨ ਨਹੀਂ ਹੁੰਦੇ ਸੀਗੇ ਵੀ ਕੋਈ ਕੋਲੇ ਜਾਂਦਾ ਹੋਊਗਾ, ਪਤਾ ਨਹੀਂ ਕਿੱਦਾਂ ਦੇ ਹਾਲਾਤ ਹੋਣ। ਤੇ ਆਪਾਂ ਨੂੰ ਉਹਨਾਂ ਦੀ ਮਹਾਨ ਕੁਰਬਾਨੀ ਨੂੰ ਸਜਦਾ ਕਰਦੇ ਹੋਏ ਪਰਿਵਾਰ ਦਾ ਸਾਥ ਦਈਏ। ਆਪਣੇ ਸੰਗੀਆਂ ਸਾਥੀਆਂ ਰਿਸ਼ਤੇਦਾਰਾਂ ਨੂੰ ਜਿੰਨੇ ਵੀ ਜਿੱਥੇ ਜਿੱਥੋਂ ਤੱਕ ਪਹੁੰਚ ਆ, ਨੌਜਵਾਨਾਂ ਨੂੰ ਬੇਨਤੀ ਆ ਆਪਾਂ ਵੱਧ ਤੋਂ ਵੱਧ ਆਨਲਾਈਨ ਪ੍ਰਚਾਰ ਕਰੀਏ ਤੇ ਭਾਈ ਸਾਹਿਬ ਨੂੰ ਇਹ ਆਪਣੇ ਉਹਨਾਂ ਲਈ ਤਾਂ ਬਹੁਤ ਛੋਟੀ ਹੈ ਇਹ ਜਿਹੜੀ ਆਪਾਂ ਉਹਨਾਂ ਨੂੰ ਕੁਰਸੀ ਦੇ ਰਹੇ ਹਾਂ ਅਹੁਦਾ, ਪਰ ਫੇਰ ਵੀ ਜਿੰਨੇ ਜੋਗੇ ਆਪਣੀ ਔਕਾਤ ਆਪਾਂ ਉਹਨਾਂ ਨੂੰ ਉਹ ਕੁਰਸੀ ਦੇਈਏ ਵੀ ਤੁਸੀਂ ਭਾਈ ਸਾਹਿਬ ਬੈਠੋ। ਜਿਨ੍ਹਾਂ ਨੇ ਆਪਣੇ ਮਾਂ ਪਿਓ ਨੂੰ ਕੁਰਬਾਨ ਕੀਤਾ ਹੋਵੇ ਨਾ ਕੌਮ ਤੋਂ, ਤੇ ਆਪਾਂ ਉਹਨਾਂ ਨੂੰ ਤਾਂ ਸਵਾਲ ਵੀ ਨਹੀਂ ਕਰ ਸਕਦੇ ਵੀ ਸਰਬਜੀਤ ਸਿੰਘ ਤੂੰ ਸਾਡੇ ਲਈ ਕਰੇਗਾ ਕੀ ਐਮਪੀ ਬਣ ਕੇ। ਉਹ ਤਾਂ ਮੁੱਖ ਮੰਤਰੀ ਦੀ ਕੁਰਸੀ ਤੇ ਵੀ ਬੈਠੇ ਤੇ ਪੰਜ ਸਾਲ ਰਾਜ ਹੀ ਕਰੀ ਜਾਵੇ, ਭਾਵੇਂ ਸਾਡੇ ਲਈ ਕੁਝ ਕਰੇ ਨਾ, ਅਸੀਂ ਤਾਂ ਤਾਂ ਵੀ ਉਹਨਾਂ ਦੇ ਚਰਨਾਂ ਦੀ ਧੂੜ ਆ ਜਿਨ੍ਹਾਂ ਦੇ ਮਾਂ ਪਿਓ ਨੇ ਏਡੀ ਕੁਰਬਾਨੀ ਕੀਤੀ। ਉਹ ਜ਼ੁਲਮ ਦਾ ਵਹਿਣ ਮੋੜਿਆ ਭਾਈ ਬੇਅੰਤ ਸਿੰਘ ਨੇ। ਉਧਰੋਂ ਟੈਂਕਾਂ ਤੋਪਾਂ ਦਾ ਜਵਾਬ ਜਦੋਂ ਏ ਕੇ ਸੰਤਾਲੀ ਚੋਂ ਨਿਕਲੀਆਂ ਗੋਲੀਆਂ ਨੇ ਦਿੱਤਾ ਨਾ, ਤੇ ਉਹ ਆਪਾਂ ਹੁਣ ਇੱਕ ਜੂਨ ਆ ਗਈ ਆ। ਉਹ ਜਿਹੜੀਆਂ ਉਂਗਲਾਂ ਦੇ ਨਾਲ ਉਹਨਾਂ ਨੇ ਗੋਲੀਆਂ ਇੰਦਰਾ ਨੇ ਸਾਡੇ ਸ਼ਹੀਦਾਂ ਦੇ ਉੱਤੇ ਚਲਾਈਆਂ ਸੀ, ਹੁਣ ਉਸੇ ਹੀ ਉਂਗਲ ਨੂੰ ਵਰਤ ਕੇ ਆਪਾਂ ਦਿੱਲੀ ਦੇ ਮਹਿਲ ਮਨਾਰੇ ਢਾਹ ਦਿੱਤੇ। ਅਸੀਂ ਆਸ ਕਰਦੇ ਹਾਂ ਜਲਾਲ ਦੀ ਸੰਗਤ ਸਾਡਾ ਪੁਰਜ਼ੋਰ ਸਾਥ ਦਊਗੀ। ਘਰਾਂ 'ਚ ਬੈਠੀਆਂ ਗੁਪਤ ਰੂਹਾਂ ਜਿਹੜੀਆਂ ਇਹ ਸੋਚੀ ਬੈਠੀਆਂ ਵੀ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਹਮਣੇ ਤਾਂ ਨਹੀਂ ਆ ਸਕਦੇ ਪਰ ਸਾਥ ਦੇਵਾਂਗੇ, ਅਸੀਂ ਉਹਨਾਂ ਰੂਹਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਸਜਦਾ ਕਰਦੇ ਹਾਂ। ਪਾਤਸ਼ਾਹੀਆਂ ਦੀ ਫਤਿਹ, ਬਾਦਸ਼ਾਹੀਆਂ ਦੀ ਫਤਿਹ, ਮਹਿਲਾਂ ਵਾਲਿਆਂ ਦੀ ਫਤਿਹ, ਕੁੱਲੀਆਂ ਵਾਲਿਆਂ ਦੀ ਫਤਿਹ, ਸ਼ਹੀਦਾਂ ਦੀ ਹਰ ਮੈਦਾਨ ਫਤਿਹ। ਗੱਜ ਕੇ ਬੁਲਾਓ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।